ਸੋ ਕੁਝ ਸੱਚੀਆਂ ਗੱਲਾਂ ਸਾਡੇ ਪੰਜਾਬ ਦੇ ਹਾਲਾਤ ਕੀ ਨੇ, ਜੋ ਸਾਡੇ ਪੰਜਾਬ 'ਚ ਕੀ ਕੁਝ ਚੱਲ ਰਿਹਾ ਹੈ, ਸਾਡੀ ਅੱਜ ਦੀ ਜਿਹੜੀ ਜਨਰੇਸ਼ਨ ਹੈ ਉਸ ਨੂੰ ਇਸ ਗੀਤ ਰਾਹੀਂ ਕੁਝ ਮੈਸੇਜ ਹੈ। ਸੋ ਗੌਰ ਜ਼ਰੂਰ ਕਰਨਾ, ਮੇਰੀ ਇੱਕ ਇੱਕ ਗੱਲ ਨੂੰ ਇਗਨੋਰ ਨਾ ਕਰਨਾ, ਐਵੇਂ ਨਾ ਇੱਧਰ ਉੱਧਰ ਕੰਨਾਂ 'ਚ ਆਪਣੀਆਂ ਹੀ ਕੋਈ ਗੱਲਾਂ ਲੈ ਕੇ ਬੈਠੇ ਰਹਿਣਾ। ਸੋ ਕਿਉਂਕਿ ਮੇਰੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ, ਆਪਣੇ ਦੂਸਰੇ ਗੀਤ ਤਾਂ ਚੱਲਦੇ ਰਹਿੰਦੇ ਹੈ, ਜਿੱਥੇ ਉਹ ਜ਼ਰੂਰੀ ਹੈ, ਕੋਸ਼ਿਸ਼ ਰਹਿੰਦੀ ਹੈ ਕਿ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਗੀਤ ਵਿੱਚ। ਸੋ ਹੁਣ ਸਾਰੇ ਆਰਾਮ ਨਾਲ ਬੈਠ ਜਾਓ ਕਿਉਂਕਿ ਗੱਲਾਂ ਸੁਣਨ ਵਾਲੀਆਂ, ਗੌਰ ਜ਼ਰੂਰ ਕਰਨਾ। ਉਹ ਬਚ ਸ਼ੇਰਾ ਬਚ, ਸਮਾਂ ਬੜਾ ਮਾੜਾ ਚੱਲੇ, ਅੱਜ ਵੀ 84 ਵਾਲੇ ਜ਼ਖਮ ਆ ਅੱਲੇ। ਆ ਬਚ ਸ਼ੇਰਾ ਬਚ, ਸਮਾਂ ਬੜਾ ਮਾੜਾ ਚੱਲੇ, ਅੱਜ ਵੀ 84 ਵਾਲੇ ਜ਼ਖਮ ਆ ਅੱਲੇ। ਆ ਮਾਸ ਦੀਆਂ ਬੋਟੀਆਂ ਨੂੰ ਇੱਲਾਂ ਪੈ ਗਈਆਂ, ਬੜੀ ਔਖੀ ਉਹ ਲਾਹੌਰ ਵਾਲੀ ਕੰਧ ਟੱਪੀ ਸੀ। ਉਹ ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ, ਪੁੱਛੀ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ। ਉਹ ਜਿਹੜੇ ਦਿਨ ਗਿਆ ਸੀ ਪੰਜਾਬ ਵੰਡਿਆ, ਪੁੱਛੀ ਦਾਦੇ ਕੋਲੋਂ ਕਿੰਨੀ ਔਖੀ ਰਾਤ ਕੱਟੀ ਸੀ। ਉਹ ਗੱਲ ਕਰਾਂ ਮੈਂ ਸੁਬੇਗੀ ਮਾਰਾ, ਕਿਸੇ ਨੂੰ ਨਾ ਤਾਨਾ, ਮੰਨਦੀਆਂ ਚੇਂਜ ਬੜਾ ਹੋ ਗਿਆ ਜ਼ਮਾਨਾ। ਉਹ ਗੱਲ ਕਰਾਂ ਮੈਂ ਸੁਬੇਗੀ ਮਾਰਾ, ਕਿਸੇ ਨੂੰ ਨਾ ਤਾਨਾ, ਮੰਨਦੀਆਂ ਚੇਂਜ ਬੜਾ ਹੋ ਗਿਆ ਜ਼ਮਾਨਾ। ਹੋਰ ਤਾਂ ਬਥੇਰੇ ਮੁੱਦੇ ਚੁੱਕੀ ਫਿਰਦੇ ਆ, ਮੰਨੋ ਜਾਣਾ ਮੰਨੋ ਵਿਸ਼ਾ ਹੈ ਵਿਚਾਰ ਦਾ, ਆ ਲੱਗਦਾ ਪੰਜਾਬ ਚ ਪਵਾ ਕੇ ਹਟੂ ਸੁਣ। ਕਾਦਾ ਇਹ ਰਿਵਾਜ਼ ਆਇਆ ਪੀਆਰ ਦਾ। ਕਿੰਨੇ ਕ ਸਹਿਮਤ ਹੈ ਜੀ ਇਸ ਗੱਲ ਦੇ ਨਾਲ? ਕਿਉਂਕਿ ਮੈਂ ਕਿਹਾ ਤੁਸੀਂ ਕਹਿਣਾ ਆਪ ਤਾਂ ਗੇੜੇ ਲਾ ਆਉਂਦੀ ਹੈ ਤੇ ਸਾਨੂੰ ਗੱਲਾਂ ਕਰਦੀ ਹੈ। ਮੈਂ ਨਹੀਂ ਕਹਿੰਦੀ ਕਿ ਬਾਹਰ ਨਾ ਜਾਓ, ਬਾਹਰ ਜਾਓ, ਜਾਣਾ ਚਾਹੀਦਾ ਹੈ। ਬਾਬੇ ਨੇ ਦੁਨੀਆ ਬਣਾਈ ਹੈ, ਸੋਹਣੀ ਬਹੁਤ ਹੈ, ਕੈਨੇਡਾ ਅਮਰੀਕਾ ਸੋਹਣਾ ਬਹੁਤ ਹੈ। ਮੈਂ ਆਪਣੇ ਆਪ ਨੂੰ ਭਾਗਾਂ ਵਾਲੀ ਸਮਝਦੀ ਹਾਂ ਕਿ ਮੈਂ ਕੋਈ ਕੰਟਰੀ ਨਹੀਂ ਛੱਡੀ ਕਿ ਜਿਹੜੀ ਬਾਬੇ ਨੇ ਮੈਨੂੰ ਨਹੀਂ ਦਿਖਾਈ। ਪਰ ਹਾਂ, ਮੇਰੀ ਪਰਿਵਾਰਾਂ ਨੂੰ ਇੱਕ ਬੇਨਤੀ ਹੈ, ਕਿਉਂਕਿ ਅਕਸਰ ਬਾਹਰ ਜਾਂਦੇ ਰਹਿੰਦੇ ਆ, ਉੱਥੇ ਦੇ ਹਾਲਾਤ ਦੇਖੇ ਹੈ, ਕੌੜੀਆਂ ਸੱਚਾਈਆਂ ਹੈ ਕੁਛ। ਮੈਂ ਸਿਰਫ ਇੰਨਾ ਹੀ ਕਹਿਣਾ ਚਾਹੂੰਗੀ, ਬਹੁਤਾ ਕੁਛ ਨਹੀਂ ਕਹਿਣਾ ਚਾਹੂੰਗੀ, ਕਿ ਬਹੁਤ ਛੋਟੀਆਂ ਉਮਰਾਂ ਦੇ ਵਿੱਚ ਸਾਡੀਆਂ ਕੁੜੀਆਂ ਨੂੰ ਬਾਹਰ ਨਾ ਭੇਜੋ। ਬਸ ਮੈਂ ਇੰਨਾ ਹੀ ਕਹਿਣਾ ਹੈ। ਉਹ ਗੱਲ ਕਰਾਂ ਮੈਂ ਸੁਭਾਗੀ ਹੀ ਮਾਰਾਂ ਕਿਸੇ ਨੂੰ ਨਾ ਤਾਨਾ, ਮੰਨਦੀ ਆਂ ਚੇਂਜ ਬੜਾ ਹੋ ਗਿਆ ਜ਼ਮਾਨਾ। ਆ ਹੋਰ ਤਾਂ ਬਥੇਰੇ ਮੁੱਦੇ ਚੁੱਕੀ ਫਿਰਦੇ, ਮੰਨੋ ਜਾਂ ਨਾ ਮੰਨੋ ਵਿਸ਼ਾ ਹੈ ਵਿਚਾਰ ਦਾ। ਲੱਗਦਾ ਪੰਜਾਬ 'ਚ ਪਵਾ ਕੇ ਹਟੂ ਸੁੰਨ, ਕਾਹਦਾ ਇਹ ਰਿਵਾਜ਼ ਆਇਆ ਪੀਆਰ ਦਾ। ਆ ਗੋਰੇ ਖੋਹ ਕੇ ਲੈ ਗਏ ਸਾਥੋਂ ਸਾਡੀਆਂ ਰਿਆਸਤਾਂ, ਗੁਰੂ ਘਰਾਂ ਵਿੱਚ ਵੜ ਗਈਆਂ ਨੇ ਸਿਆਸਤਾਂ। ਆ ਗੋਰੇ ਖੋਹ ਕੇ ਲੈ ਗਏ ਸਾਥੋਂ ਸਾਡੀਆਂ ਰਿਆਸਤਾਂ, ਗੁਰੂ ਘਰਾਂ ਵਿੱਚ ਵੜ ਗਈਆਂ ਨੇ ਸਿਆਸਤਾਂ। ਉਹ ਜਿਹਦਾ ਨਾ ਕਿਤੇ ਵੀ ਹੁੰਦਾ ਜ਼ੋਰ ਚੱਲਦਾ, ਉਹ ਝੱਟ ਹੀ ਗਰੰਥੀ ਦੱਬ ਲੈਂਦਾ ਆਣ ਕੇ। ਪਾਠੀਆਂ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ, ਮੈਂ ਕਿਹਾ ਗੋਲਕਾਂ ਨੂੰ ਖਾਣ ਵਾਲੇ ਮੌਜਾਂ ਮਾਣਦੇ। ਪਾਠੀਆਂ ਦੇ ਘਰਾਂ ਦੀਆਂ ਛੱਤਾਂ ਚੋਂਦੀਆਂ, ਗੋਲਕਾਂ ਨੂੰ ਖਾਣ ਵਾਲੇ ਮੌਜਾਂ ਮਾਣਦੇ। ਆ ਰੱਖੂ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ, ਸਮਝ 'ਚ ਆਉਂਦੀ ਨਾ ਪੰਜਾਬੀ ਹੁਣ ਲਾਡੋ ਦੇ। ਆ ਰੱਖੂ ਕਿੱਥੋਂ ਸਾਂਭ ਕੇ ਵਿਚਾਰ ਮਾਈ ਭਾਗੋ ਦੇ, ਸਮਝ 'ਚ ਆਉਂਦੀ ਨਾ ਪੰਜਾਬੀ ਹੁਣ ਲਾਡੋ ਦੇ। ਮਾਂ ਖੁਦ ਬੀਅਰ ਦੇ ਕੈਨ ਖਿੱਚਦੀ, ਕਿੱਥੋਂ ਵੱਟ ਕੇ ਖਵਾ ਦੂ ਖੋਏ ਦੀਆਂ ਪਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਆ ਟਿਕੀਆਂ ਨਾ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਭਾਰ ਕਿੱਥੋਂ ਝੱਲੂ ਸਰਬ ਲੋਹੇ ਦੇ ਕੜੇ ਦਾ, ਟਿਕੀਆਂ ਨਾ ਜਿਨ੍ਹਾਂ ਦੀਆਂ ਬਾਹਾਂ ਵਿੰਨੀਆਂ। ਆ ਬੇਬਾਕ ਗਾਇਕੀ ਤੇ ਵੱਖਰਾ ਅੰਦਾਜ਼ ਰਹੂ, ਮੈਂ ਤਾਂ ਐਦਾਂ ਗੀਤਾਂ ਵਿੱਚ ਚੱਕਦੀ ਆਵਾਜ਼ ਰਹੂੰ। ਆ ਬੇਬਾਕ ਗਾਇਕੀ ਤੇ ਵੱਖਰਾ ਅੰਦਾਜ਼ ਰਹੂ, ਮੈਂ ਤਾਂ ਐਦਾਂ ਗੀਤਾਂ ਵਿੱਚ ਚੱਕਦੀ ਆਵਾਜ਼ ਰਹੂੰ। ਰਾਜਵੀਰ ਪੰਨੂ ਜਿਹਨੇ ਬੋਲ ਲਿਖਿਆ, ਆ ਕੱਲਾ ਕੱਲਾ ਸੱਚ ਆ ਬਿਆਨ ਕਰਦਾ। ਆ ਹੁਣ ਜਿਹੜੀ ਗੱਲ ਕਰਨ ਲੱਗੀ ਆ ਨਾ ਜੀ ਮੈਂ, ਸਾਡੇ ਸਾਰਿਆਂ ਤੇ ਹੀ ਢੁੱਕਦੀ ਹੈ, ਕੌੜੀ ਜ਼ਰੂਰ ਹੈ, ਲੇਕਿਨ ਜੇ ਅਸੀਂ ਇਸ ਗੱਲ ਤੇ ਅਮਲ ਕਰ ਲਈਏ ਨਾ, ਤਾਂ ਮੈਂ ਕਹਿੰਨੀ ਹਾਂ ਮਰਦੇ ਨਹੀਂ ਅਸੀਂ ਕਿਤੇ ਵੀ। ਆ ਰਾਜਵੀਰ ਪੰਨੂ ਜਿਹਨੇ ਬੋਲ ਲਿਖਿਆ, ਕੱਲਾ ਕੱਲਾ ਸੱਚ ਆ ਬਿਆਨ ਕਰਦਾ। ਜੇ ਪਾਵਰ ਵੋਟਾਂ ਦੀ ਸਾਨੂੰ ਪਤਾ ਲੱਗ ਜੇ, ਵੇ ਫੇਰ ਐਡੀ ਛੇਤੀ ਨਹੀਂ ਪੰਜਾਬ ਮਰਦਾ। ਜੇ ਪਾਵਰ ਵੋਟਾਂ ਦੀ ਸਾਨੂੰ ਪਤਾ ਲੱਗ ਜੇ, ਫੇਰ ਐਡੀ ਛੇਤੀ ਨਹੀਂ ਪੰਜਾਬ ਮਰਦਾ। ਇੱਕ ਗੱਲ ਆਖਾਂ, ਗੁੱਸਾ ਤਾਂ ਭਾਵੇਂ ਲੱਗ ਹੀ ਸਕਦਾ, ਕਿਉਂਕਿ ਜਦੋਂ ਅਸੀਂ ਵਿਕਣ ਤੇ ਆਉਂਦੇ ਆ ਨਾ, ਤੇ ਇੱਕ ਪਊਏ ਪਿੱਛੇ ਹੀ ਵਿਕ ਜਾਂਦੇ ਹਾਂ, ਕਿਉਂਕਿ ਸਾਨੂੰ ਇਹ ਹੀ ਨਹੀਂ ਪਤਾ ਕਿ ਸਾਡੀ ਵੋਟ ਕਿੰਨੀ ਕੀਮਤੀ ਹੈ। ਅਸੀਂ ਕਸੂਰ ਤਾਂ ਸਰਕਾਰਾਂ ਦਾ ਕੱਢ ਦਿੰਦੇ ਹਾਂ, ਸਰਕਾਰਾਂ ਵੀ ਸਾਡੀਆਂ ਹੀ ਬਣਾਈਆਂ ਹੋਈਆਂ। ਇਹ ਨਸ਼ੇ ਵੀ ਤਾਂ ਖਤਮ ਹੋਣਗੇ ਜੇ ਅਸੀਂ ਵੀ ਨਾਲ ਬਰਾਬਰ ਦਾ ਸਾਥ ਦੇਵਾਂਗੇ, ਜੇ ਅਸੀਂ ਵੀ। ਅੱਛਾ, ਕੌਣ ਕੌਣ ਚਾਹੁੰਦਾ, ਦੇਖ ਲੈਂਦੇ ਹਾਂ ਭਾਜੀ ਹੁਣੇ ਹੀ ਆਪਾਂ, ਕਿ ਪੰਜਾਬ ਨਸ਼ਾ ਮੁਕਤ ਹੋਵੇ, ਤਾੜੀ ਮਾਰ ਕੇ ਦੱਸੀਏ ਤਾਂ ਮਾੜੀ ਜਿਹੀ। ਨਾ ਵਿੱਚ ਸਾਡੇ ਬਜ਼ੁਰਗ ਐਂ ਹੀ ਬੈਠੇ ਆ। ਕੀ ਗੱਲ ਬਾਬਾ ਜੀ? ਨਾ ਭੈਣਾ, ਆਪਾਂ ਨੂੰ ਨਹੀਂ ਚਾਹੀਦਾ ਪੰਜਾਬ ਨਸ਼ਾ ਮੁਕਤ ਹੋਵੇ? ਹੈਂ? ਕੀ ਗੱਲ? ਇਹਨਾਂ ਨੂੰ ਜੇ ਕਿਸਾਨ ਮਜ਼ਦੂਰ ਏਕਤਾ ਦਾ ਨਾਰਾ ਲਾਉਣ ਨੂੰ ਕਹਿ ਦੋ, ਇਹ ਤਾਂ ਬੈਠੀਆਂ ਹੁੰਦੀਆਂ। ਹੈਂ? ਕੌਣ ਕੌਣ ਚਾਹੁੰਦਾ ਕਿ ਪੰਜਾਬ ਨਸ਼ਾ ਮੁਕਤ ਹੋਵੇ? ਧੰਨਵਾਦ ਜੀ।